ਲਾਇਆ ਬੂਟਾ ਗੁਰੂ ਨਾਨਕ ਦਾ, ਉਹਦੇ ਬੀਜ ਹਲੇ ਤੱਕ ਸੁੱਕੇ ਨਹੀਂ। ਤੁਸੀਂ ਮਾਰ ਮਾਰ ਕੇ ਵੇਖ ਲਿਆ, ਯੋਧੇ ਹਲੇ ਤੱਕ ਮੁੱਕੇ ਨਹੀਂ।
ਓ ਉੱਤੇ ਸਟੇਜਾਂ ਗੱਜਦਾ ਹੈ, ਸੋਚੀਂ ਪਾਇਆ ਠੇਕੇਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਇਹ ਗਰਮ ਖਿਆਲੀ ਬੋਲਦਾ ਏ, ਤੇ ਪਿਆਰ ਗੁਰੂ ਨਾਲ ਪਾ ਰਿਹਾ ਏ। ਉਹ ਪੀ ਕੇ ਅੰਮ੍ਰਿਤ ਬਾਟੇ ਚੋਂ ਸਿੱਖੀ ਦੇ ਸੋਲੇ ਗਾ ਰਿਹਾ ਏ।
ਇਹ ਸੱਚ ਦੇ ਰਾਹ ਤੇ ਇੰਜ ਤੁਰਿਆ, ਡਰ ਕੌਮ ਦਿਆਂ ਗੱਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਜਿਸ ਤੇ ਉਹ ਕਿਰਪਾ ਕਰ ਦੇਵੇ, ਬਲਦਾ ਫਿਰੇ ਉਹ ਅੰਗਿਆਰ ਵਾਂਗੂ। ਉਹ ਡਰ ਕੇ ਅੰਦਰ ਬਲ ਜਾਂਦੇ।